ਆਲਮਪਨਾ, ਉੱਠੇ ਹੋਏ ਸਿਰ ਜੇ ਅੱਜ ਹੀ ਕਲਮ ਨਾ ਕੀਤੇ ਗਏ ਤਾਂ ਬਗਾਵਤ ਕੱਲ ਨੂੰ ਦੁਬਾਰਾ ਵੀ ਹੋ ਸਕਦੀ ਹੈ। ਖੁਸਰੋ ਦੀ ਬਗਾਵਤ 'ਚ ਅਰਜਨ ਦੇਵ ਦਾ ਹੀ ਹੱਥ ਸੀ। ਸਾਨੂੰ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕੋਈ ਸਖਤ ਕਦਮ ਚੁੱਕਣੇ ਪੈਣਗੇ। ਐ ਆਸ਼ੀਰਵਾਦ ਤੇ ਬਦਦੁਆਵਾਂ ਦੇ ਨਾਲ ਤਖਤ ਨਹੀਂ ਹਿੱਲਿਆ ਕਰਦੇ। ਜੰਗ ਜਿੱਤਣ ਦੇ ਲਈ ਜੰਗਜੂ ਤਾਕਤ ਦੀ ਜ਼ਰੂਰਤ ਹੁੰਦੀ ਹੈ, ਜੰਗਜੂ ਤਾਕਤ ਦੀ। ਇਹ ਪੀਰਾਂ ਫਕੀਰਾਂ ਦੀ ਖੇਡ ਨਹੀਂ ਹੈ।
ਹਜ਼ੂਰੇ ਆਲਾ, ਚੰਦੂ ਸ਼ਾਹ ਤੇ ਪ੍ਰਿਥੀ ਚੰਦ ਆਏ ਨੇ।
ਜਹਾਂਗੀਰ ਨੇ ਤਖਤ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਸਿਆਸੀ ਮਾਹੌਲ ਹੁਣ ਬਦਲਣ ਵਾਲਾ ਹੈ।
ਹਜ਼ੂਰ, ਜੇ ਖੁਸਰੋ ਦੀ ਬਗਾਵਤ ਵਿੱਚ ਅਸੀਂ ਖੁਸਰੋ ਦੇ ਕਿਸੇ ਵੀ ਸਾਥੀ ਨੂੰ ਨਹੀਂ ਬਖਸ਼ਿਆ ਤਾਂ ਇਹਨਾਂ ਨੂੰ ਕਿਉਂ ਬਖਸ਼ੀਏ? ਹਜ਼ੂਰ, ਹੋਰ ਤਾਂ ਹੋਰ, ਇਹਨਾਂ ਨੇ ਆਪਣਾ ਵੱਖਰਾ ਦਰਬਾਰ ਵੀ ਸਜਾ ਲਿਆ ਹੈ, ਜਿੱਥੇ ਸਾਰੇ ਧਰਮਾਂ ਦੇ ਲੋਕ ਮੱਥਾ ਟੇਕ ਰਹੇ ਨੇ, ਮੱਥਾ।
ਹਾਂ, ਸਮਝਦਾ ਮੈਂ। ਕਈ ਅਰਸੇ ਤੋਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਇਹ ਆਪਣੇ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ।
ਹਜ਼ੂਰ, ਮੈਨੂੰ ਤਾਂ ਲੱਗਦਾ ਇਹ ਧਰਮ ਦੀ ਆੜ 'ਚ ਆਪਣੀ ਤਾਕਤ ਵਧਾ ਰਹੇ ਨੇ। ਵੇਖਣਾ ਹਜ਼ੂਰ, ਕਿਤੇ ਕੱਲ ਨੂੰ।
ਬਸ। ਹੁਣ ਸੁਣਿਆ ਹੈ ਕਿ ਖੁਸਰੋ ਨੂੰ ਅੰਨਾ ਕਰ ਦਿੱਤਾ ਗਿਆ ਹੈ ਤੇ ਉਹ ਆਗਰੇ ਦੇ ਕਿਸੇ ਕੈਦਖਾਨੇ 'ਚ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੈ।
ਜੇ ਜਹਾਂਗੀਰ ਆਪਣੇ ਪੁੱਤਰ ਖੁਸਰੋ ਨਾਲ ਇਹ ਸਲੂਕ ਕਰ ਸਕਦਾ ਹੈ, ਤੇ ਸਾਡੇ ਨਾਲ ਤਾਂ ਕੁਝ ਵੀ ਕਰ ਸਕਦਾ ਹੈ।
ਇਸ ਦੁਕਾਨੇ ਬਾਤਿਲ ਨੂੰ ਖਤਮ ਕਰਨ ਦਾ ਵਕਤ ਆ ਗਿਆ ਹੈ, ਵਕਤ। ਆਲਮਪਨਾ ਬਾਦਸ਼ਾਹ ਹਿੰਦ ਜਹਾਂਗੀਰ ਨੇ ਅਰਜਨ ਦੇਵ ਨੂੰ ਲਾਹੌਰ ਕਿਲੇ ਪੇਸ਼ ਹੋਣ ਦਾ ਹੁਕਮ ਦਿੱਤਾ ਹੈ।
ਬਾਦਸ਼ਾਹ ਦਾ ਹੁਕਮ ਹੈ, ਜਾਣਾ ਤਾਂ ਪਵੇਗਾ ਹੀ।
ਮੁਗਲ ਬਾਦਸ਼ਾਹ ਦਾ ਹੁਕਮ ਆਉਂਦਿਆਂ ਹੀ ਗੁਰੂ ਜੀ ਨੂੰ ਅੰਦੇਸ਼ਾ ਹੋ ਗਿਆ ਸੀ ਕਿ ਲਾਹੌਰ ਜਾ ਕੇ ਵਾਪਸੀ ਦੀ ਉਮੀਦ ਨਹੀਂ ਹੈ। ਆਉਣ ਵਾਲੇ ਵਕਤ ਨੂੰ ਮਹਿਸੂਸ ਕਰਦਿਆਂ guru arjan dev ji ਨੇ ਧਰਮ ਅਤੇ ਮਜਲੂਮਾਂ ਦੀ ਰਾਖੀ ਲਈ ਹਰਗੋਬਿੰਦ ਸਾਹਿਬ ਨੂੰ ਸ਼ਸਤਰਧਾਰੀ ਹੋਣ ਦਾ ਬਚਨ ਕਰਦਿਆਂ ਤਲਵਾਰ ਦਿੱਤੀ। guru arjan dev ji ਦੇ ਨਾਲ ਕੁਝ ਸਿੱਖ ਸ਼ਰਧਾਲੂ ਵੀ ਲਾਹੌਰ ਲਈ ਰਵਾਨਾ ਹੋ ਗਏ।
ਹੈਂ, ਆਹ ਤਾਂ ਉਹੀ ਸੰਤ ਆ ਜਿਨ੍ਹਾਂ ਨੇ ਲਾਹੌਰ ਨੂੰ ਹੈਜਾ ਮੁਕਤ ਕੀਤਾ ਸੀ। ਭਾਈਜਾਨ, ਇਹ ਤਾਂ ਬਿਮਾਰ ਲੋਕਾਂ ਨੂੰ ਰੋਟੀ ਵੀ ਖਵਾਉਂਦੇ ਸੀ। ਓਏ, ਇਹਨਾਂ ਦੀ ਵਜ੍ਹਾ ਕਰਕੇ ਮੈਂ ਅੱਜ ਜੀਂਦਾ, ਪਰ ਇਹਨਾਂ ਨੂੰ ਫੜ ਕੇ ਕਿਉਂ ਲਿਜਾ ਰਹੇ ਆ? ਠਹਿਰੋ, ਤੁਸੀਂ ਇੱਥੇ ਹੀ ਰੁਕੋ। ਖਾਨ ਮੁਰਤਜ਼ਾ ਇੱਥੇ ਆਉਂਦੇ ਹੀ ਹੋਣਗੇ।
ਭਾਈਜਾਨ, ਮੁਸਾਫਰਾਂ ਦੇ ਲਈ ਕੁਝ ਦਾਣੇ ਪਾਣੀ ਦਾ ਬੰਦੋਬਸਤ ਹੋ ਸਕਦਾ ਹੈ?
ਮੇਰਾ ਕੰਮ ਆ ਤੁਹਾਡੇ ਤੇ ਨਜ਼ਰ ਰੱਖਣਾ, ਖਾਤਰਦਾਰੀ ਕਰਨਾ ਨਹੀਂ।
ਉਹ ਭਾਈ, ਇਹਨਾਂ ਤੋਂ ਕੋਈ ਉਮੀਦ ਨਾ ਰੱਖੋ। ਮੈਨੂੰ ਤਾਂ ਕੋਈ ਹੋਰ ਹੀ ਗੱਲ ਲੱਗਦੀ ਹੈ।
ਖੁਸ਼ਾਮਦੀਦ, ਖੁਸ਼ਾਮਦੀਦ। ਅਬ ਤੁਹਾਨੂੰ ਇੱਥੇ ਜਾਨਵਰਾਂ ਦੇ ਕੋਲ ਕਿਹਨੇ ਬਿਠਾਇਆ ਹੈ? ਉਹ
ਅਸੀਂ ਜਾਣਦੇ ਹਾਂ ਕਿ ਅਜਿਹਾ ਸਲੂਕ ਕਿਹਦੇ ਕਹਿਣ ਤੇ ਹੋ ਰਿਹਾ। ਬਸ ਇਹ ਜਾਣਨਾ ਚਾਹੁੰਦੇ ਹਾਂ ਕਿ ਕਿਉਂ ਹੋ ਰਿਹਾ।
ਵੇਖੋ, ਗੱਲ ਇੱਕਦਮ ਸਿੱਧੀ ਹੈ। ਖੁਸਰੋ ਨੂੰ ਤੇ ਤੁਸੀਂ ਜਾਣਦੇ ਹੀ ਹੋ। ਬਾਦਸ਼ਾਹ ਦੇ ਖਿਲਾਫ ਸ਼ਮਸ਼ੀਰ ਉਠਾਈ ਸੀ ਉਹਨੇ। ਸ਼ਮਸ਼ੀਰ ਤਾਂ ਖਾਮੋਸ਼ ਹੋ ਗਈ, ਪਰ ਹੁਣ ਅਜੇ ਹੋਰ ਵੀ ਕੰਮ ਕਰਨੇ ਬਾਕੀ ਨੇ।
ਆਸ਼ੀਰਵਾਦ ਦੇਣਾ ਕੋਈ ਗੁਨਾਹ ਤਾਂ ਨਹੀਂ?
ਹਾਂ, ਗੁਨਾਹ ਹੈ। ਬਾਗੀਆਂ ਨੂੰ ਆਸ਼ੀਰਵਾਦ ਦੇਣਾ ਗੁਨਾਹ ਹੈ, ਤੇ ਉਸ ਤੋਂ ਵੀ ਵੱਡਾ ਗੁਨਾਹ ਹੈ ਆਪਣਾ ਦਰਬਾਰ ਚਲਾਉਣਾ ਤੇ ਦੂਸਰੇ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਨਾਲ ਜੋੜਨਾ। <laughs> ਡਰੋ ਨਹੀਂ, ਤੁਸੀਂ ਤੇ ਸੰਤ ਹੋ, ਦਰਵੇਸ਼ ਹੋ। ਬਹੁਤ ਸਾਰੇ ਲੋਕ ਤੁਹਾਨੂੰ ਮੰਨਦੇ ਨੇ, ਬੜੀ ਮੰਨਤਾ ਹੈ ਤੁਹਾਡੀ। ਵੇਖੋ, ਸਾਡਾ ਮਜ਼ਹਬ ਮਜ਼ਹਬੀ ਲੋਕਾਂ ਦਾ ਖੂਨ ਬਹਾਉਣ ਤੋਂ ਮਨਾ ਕਰਦਾ ਹੈ। ਤੁਹਾਡਾ ਖੂਨ ਨਹੀਂ ਵਹਿਣ ਦਿਆਂਗੇ ਅਸੀਂ। ਨਜ਼ਰ ਬੰਦ ਕਰ ਲਓ ਤੇ ਮਹਿਮਾਨ ਖਾਨੇ 'ਚ ਇਹਨਾਂ ਦਾ ਬੰਦੋਬਸਤ ਕਰੋ।